ਅੱਜ ਫਰੀਦਕੋਟ ਦੀ ਜੇਲ੍ਹ ਦੇ ਵਿੱਚੋਂ ਸੰਘਰਸ਼ੀਲ ਜਥੇਬੰਦੀਆਂ ਦੇ ਇਕੱਠ ਨੇ, ਲੋਕਾਂ ਦੇ ਏਕੇ ਨੇ, ਲੋਕ ਪੱਖੀ ਮੀਡੀਆ ਦੀ ਆਵਾਜ਼ ਨੇ ਚੰਦ ਭਾਨ ਦੇ ਸਾਰੇ ਮਜ਼ਦੂਰ ਵੀਰਾਂ ਨੂੰ ਰਿਹਾਅ ਕਰਵਾ ਲਿਆ ਗਿਆ ਏ। ਪਿਛਲੇ ਦਿਨਾਂ ਤੋਂ ਇੱਕ ਮੰਗ ਸੀ ਕਿ ਬਿਨਾਂ ਸ਼ਰਤ ਰਿਹਾਈ ਕੀਤੀ ਜਾਵੇ ਮਜ਼ਦੂਰਾਂ ਤੇ, ਜਿਹੜੇ ਪਰਚੇ ਪਾਏ ਨੇ, ਜਿਹੜੀਆਂ ਧਾਰਾਵਾਂ ਲਾਈਆਂ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਤਾਂ ਅੱਜ ਲੋਕਾਂ ਦੇ ਏਕੇ ਦੀ ਜਿੱਤ ਹੋਈ ਆ, ਮਜ਼ਦੂਰ ਭਰਾਵਾਂ ਨੂੰ ਰਿਹਾਅ ਕਰਵਾ ਲਿਆ ਗਿਆ ਏ। ਤੁਸੀਂ ਦੇਖੋ ਆ ਬੱਸ ਦਾ ਸੀਨ, ਜਿਹਦੇ ਵਿੱਚ ਮਜ਼ਦੂਰਾਂ ਨੂੰ ਲੈ ਕੇ ਹੁਣ ਚੰਦ ਭਾਨ ਲਿਜਾਇਆ ਜਾ ਰਿਹਾ ਹੈ। ਦੂਜੇ ਪਾਸੇ ਦੂਜੀ ਧਿਰ ਦੇ ਗਮਦੂਰ ਸਿੰਘ ਉੱਪਰ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਪੁਲਿਸ ਦਾ ਕਹਿਣਾ ਹੈ ਜਲਦੀ ਤੋਂ ਜਲਦੀ ਉਸ ਉੱਪਰ ਕਾਰਵਾਈ ਕੀਤੀ ਜਾਵੇਗੀ।
ਚੰਦ ਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਐਕਸ਼ਨ ਕਮੇਟੀ ਜਿੰਦਾਬਾਦ, ਐਕਸ਼ਨ ਕਮੇਟੀ ਜਿੰਦਾਬਾਦ। ਮਜ਼ਦੂਰਾਂ ਨੂੰ ਕੁਟਾਉਣ ਵਾਲੀ ਪੁਲਿਸ ਤੇ ਮੋਲਕ ਸਿੰਘ ਮੁਰਦਾਬਾਦ, ਜੈਤੋ ਦਾ ਐਮਐਲਏ ਮੋਲਕ ਸਿੰਘ ਮੁਰਦਾਬਾਦ। ਨੌਜਵਾਨਾਂ ਨੂੰ, ਮਜ਼ਦੂਰਾਂ ਨੂੰ ਕੁਟਾਉਣ ਵਾਲਾ ਗਮਦੂਰਾ ਗੁੰਡਾ ਮੁਰਦਾਬਾਦ, ਗਮਦੂਰ ਪੱਪੂ ਮੁਰਦਾਬਾਦ। ਲੋਕਾਂ ਦਾ ਸੰਘਰਸ਼ ਜਿੰਦਾਬਾਦ।